ਲੈ ਜੀ, ਟੋਆ ਮਾਰੀਏ।
ਥੱਲੇ ਬਹਿ ਜਾਓ ਯਾਰ, ਥੱਲੇ ਬਹਿ ਜਾਓ, ਛੋਟ ਨਹੀਂ, ਥੱਲੇ ਬਹਿ ਜਾਓ।
ਓਏ ਰੁਕ ਜਾ, ਰੁਕ ਜਾ। ਏਦਾਂ ਨੀ, ਪਾਣੀ ਨਹੀਂ ਪਾਣਾ ਪਹਿਲਾਂ। ਪਹਿਲਾਂ ਧੱਕਾ। ਪਾਣੀ ਨਹੀਂ ਪਾਣਾ ਇਹਨੂੰ ਪਹਿਲਾਂ, ਜੇ ਚਾਹੇ ਮਾੜੀ ਜਿਹੀ ਹਵਾ ਰਹਿ ਗਈ ਨਾ, ਇਹਨੇ ਸੁੱਕ ਜਾਣਾ।
ਅੱਛਾ ਜੀ।
ਇਹਨੂੰ ਪਹਿਲਾਂ ਹਵਾ ਕੱਢੋ।
ਤਜਰਬੇ ਆ।
ਪਾ ਦੋ, ਪਾ ਦੋ, ਪਾ ਦੋ, ਕੋਈ ਨਾ ਤੇ ਫੋਟੋ ਨਹੀਂ ਖਿਚਾਣੀ, ਤੂੰ ਪਾਣੀ ਪਾ। ਪਾਣੀ ਪਾ ਬੂਟੇ ਨੂੰ।
ਚਲੋ, ਚਲੋ।
ਇੱਧਰਲੀ ਸਾਈਡ ਪਾਓ, ਦੇਖੋ।
ਪਾਣੀ ਨਹੀਂ ਪਾਣਾ ਬੇਟਾ, ਪਹਿਲਾਂ ਉਹਨੂੰ ਦੱਬਣਾ ਆਪਾਂ ਚੰਗੀ।
ਉਹ ਪਾ ਰਹੇ।
ਟੋਏ ਟੋਏ ਜਿਹੇ ਬਣਾ।
ਲਾਏ ਗਏ ਹੈ, ਕੀ ਕਹਿਣਾ ਚਾਹੁੰਦੇ ਇਹਨਾਂ ਦਰਖਤਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਦਰਖਤ ਲਾਏ ਗਏ ਨੇ ਸ਼ਮਸ਼ਾਨ ਘਾਟ ਮਹਿਮਦਪੁਰ ਜੱਟਾਂ ਦੇ ਸ਼ਮਸ਼ਾਨ ਘਾਟ ਵਿੱਚ, ਇਹ ਗਰਮੀ ਨੂੰ ਮੁੱਖ ਰੱਖਦੇ ਹੋਏ, ਵਾਤਾਵਰਨ ਨੂੰ ਮੁੱਖ ਰੱਖਦੇ ਹੋਏ ਇਹ ਦਰਖਤ ਲਾਏ ਗਏ ਨੇ। ਆਪਾਂ ਦੇਖ ਹੀ ਰਹੇ ਹਾਂ ਕਿ ਟੈਂਪਰੇਚਰ 45, 47, 44 ਡੇਲੀ ਚੱਲ ਰਿਹਾ। ਇਹਦਾ ਮੁੱਖ ਕਾਰਨ ਹੀ ਦਰਖਤ ਨਾ ਹੋਣ ਕਾਰਨ ਆ। ਸਾਡੀਆਂ ਆਪਣੀਆਂ ਅਣਗਹਿਲੀਆਂ ਬਹੁਤ ਹਨ। ਅਸੀਂ ਦਰਖਤ ਲਾ ਕੇ, ਅਸੀਂ ਦਰਖਤ ਲਾਏ, ਫੋਟੋ ਖਿਚਾਈਆਂ, ਫੇਸਬੁੱਕ ਤੇ ਪਾਈਆਂ, ਚਲੋ ਜੀ ਖਾਨਾ ਪੂਰਤੀ ਕਰੀ ਅਸੀਂ, ਉਸ ਤੋਂ ਬਾਅਦ ਕੋਈ ਪਾਣੀ ਨਹੀਂ ਪਾਉਂਦਾ, ਇਸ ਕਰਕੇ ਦਰਖਤ ਖਤਮ ਹੋ ਜਾਂਦੇ ਹਨ। ਸੋ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿੰਨੇ ਦਰਖਤ ਲਾਈਏ, ਬੇਸ਼ੱਕ ਪੰਜ ਲਾਈਏ, 10 ਲਾਈਏ, ਉਹਨਾਂ ਦੀ ਪ੍ਰੋਪਰ ਸੰਭਾਲ ਕਰ ਸਕੀਏ। ਜੇ ਸੰਭਾਲ ਕਰਾਂਗੇ ਤਾਂ ਹੀ ਫਾਇਦਾ। ਬੇਸ਼ੱਕ ਇੱਕ ਦਰਖਤ ਲਾ ਦਿਓ, ਪਰ ਉਹਨੂੰ ਵੀ ਪਾਲੋ ਜਿੰਨਾ ਹੋ ਸਕਦਾ। ਸੋ ਸਾਡੇ ਨਾਲ ਸਾਡੇ ਪਿੰਡ ਦੇ ਸਰਪੰਚ ਦੀਪ ਚੰਦ ਜੀ, ਬਾਈ ਜਾਗਰ ਸਿੰਘ ਜੀ, ਸਾਬਕਾ ਸਰਪੰਚ ਲਖਵੀਰ ਸਿੰਘ ਜੀ ਗਏ, ਜਗਤਾਰ ਸਿੰਘ ਜੀ, ਮਹਿਮਦਪੁਰ ਨਾਇਬ ਸਿੰਘ ਜੀ ਤੇ ਨਰਿੰਦਰ ਸਿੰਘ ਫੌਜੀ ਸਾਹਿਬ, ਸਾਰੇ ਹੀ ਸਤਿਕਾਰਯੋਗ ਹਨ। ਇਹਨਾਂ ਦਾ ਸਾਨੂੰ ਬਹੁਤ ਬੜਾ ਸਹਿਯੋਗ ਮਿਲਿਆ ਸਾਨੂੰ। ਜਿੱਥੇ ਵੀ ਅਸੀਂ ਕੰਮ ਕਰਦੇ ਹਾਂ, ਅਸੀਂ ਪਾਰਟੀਬਾਜ਼ੀ ਦੇ ਉੱਤੇ ਉੱਠ ਕੇ, ਸਾਡੇ ਪਿੰਡ 'ਚ ਇਹ ਨਹੀਂ ਹੈਗਾ ਵੀ ਕੋਈ ਕਾਂਗਰਸੀ, ਅਕਾਲੀ ਜਾਂ ਕੋਈ ਆਮ, ਸਾਰੇ ਜਿਹੜੇ ਸਮਾਜਿਕ ਕੰਮ ਕਰਨੇ ਹਨ, ਉਹ ਅਸੀਂ ਸਾਰੇ ਇਕੱਠੇ ਹੋ ਕੇ ਕਰਦੇ ਹਾਂ। ਇਹਨਾਂ ਦਾ ਬਹੁਤ ਤਗੜਾ ਸਹਿਯੋਗ ਆ ਸਾਨੂੰ। ਜਿਹੜੇ ਪਿੱਛੇ ਦਰਖਤ ਲੱਗੇ ਹੋਏ ਹਨ, ਇਹ ਵੀ ਅਸੀਂ ਇਕੱਠੇ ਹੋ ਕੇ 150-200 ਦਰਖਤ ਲਾਇਆ ਸੀਗਾ। ਤੁਹਾਡੇ ਸਾਹਮਣੇ ਹੀ ਕਿੰਨਾ ਹਰਿਆਈ ਹੋਈ ਹੋਈ ਆ। ਹੁਣ ਸਾਡੀ ਜਿਹੜੀ ਸੋਚ ਆ, ਸਾਡੀ ਸੋਚ ਇਹੀ ਆ ਕਿ ਅਸੀਂ ਇਹ ਜਿੰਨੀ ਜਗ੍ਹਾ ਖਾਲੀ ਆ, ਸਾਰੀ ਹਰੀ ਭਰੀ ਕਰ ਰੱਖੀਏ। ਮੈਂ ਤਾਂ ਮੇਰੇ ਨਾਲ ਲੱਗਦੇ ਖੇਤ ਹਨ ਇੱਥੇ ਬਿਲਕੁਲ, ਉੱਥੇ ਵੀ ਨਾਲ ਮਿੱਟੀ ਪਾ ਕੇ 5-10 ਦਰਖਤ ਲਾਏ ਹੋਏ ਨੇ, ਡੇਲੀ ਪਾਣੀ ਪਾ ਰਿਹਾ, ਜਿਹੜੇ ਕਿ ਆਉਣ ਵਾਲੇ ਦਿਨਾਂ 'ਚ ਪਰਮਾਤਮਾ ਕਿਰਪਾ ਰੱਖੇ, ਜਦੋਂ ਆਪਾਂ ਸ਼ਮਸ਼ਾਨ ਘਾਟ ਜਾਂਦੇ ਹਾਂ ਜਾਂ ਕੋਈ ਹੋਰ ਰਸਤਾ, ਇੱਥੇ ਛਾਂ ਦਾ ਆਨੰਦ ਲੈ ਸਕੀਏ।
ਇਹ ਤੁਹਾਨੂੰ ਦਰਖਤ ਕਿਹਨਾਂ ਨੇ ਪ੍ਰੋਵਾਈਡ ਕਰਾਏ ਜੀ, ਕਿਹਨਾਂ ਨੇ ਦਿੱਤੇ ਆ?
ਇਹ ਦਰਖਤ ਪ੍ਰੋਵਾਈਡ ਕਰਾਉਣ ਸਾਡੇ ਫੁੱਟਬਾਲ ਕੋਚ ਇੰਦਰਜੀਤ ਸਿੰਘ ਦਾ ਬਹੁਤ ਬੜਾ ਹੱਥ ਆ ਸਾਡਾ। ਪਹਿਲਾਂ ਵੀ ਇਹਨਾਂ ਦੀ ਪ੍ਰੇਰਣਾ ਸਦਕਾ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਪੇਡੇ ਲਾਓ ਤੁਸੀਂ ਖੇਤਾਂ 'ਚ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ, ਫਾਦਰ ਸਾਹਿਬ ਨੇ ਬੜਾ ਹੀ ਹੱਲਾਸ਼ੇਰੀ ਦਿੱਤੀ ਹੈ ਸਾਨੂੰ। ਉਹਨਾਂ ਨੇ ਕਿਹਾ ਪਹਿਲਾਂ ਆਪਾਂ ਮਿੱਟੀ ਲਾ ਦਈਏ ਸੜਕ ਦੇ ਨਾਲ ਨਾਲ। ਅਸੀਂ ਆਪਣੇ ਖੇਤਾਂ ਦੇ ਨਾਲ 2-2 3-3 ਫੁੱਟ ਮਿੱਟੀ ਲਾਈ ਆ, ਜਿਹੜੀ ਹਾਲਾਂਕਿ ਇਸ ਟਾਈਮ ਘੱਟ ਆ ਥੋੜ੍ਹੀ ਜਿਹੀ। ਅਸੀਂ ਬਾਅਦ 'ਚ ਜਦੋਂ ਪੱਧਰ ਕਰੀ, ਬਾਅਦ 'ਚ ਪਤਾ ਲੱਗਿਆ, ਅਗਲੀ ਵਾਰੀ ਕਣਕਾਂ ਦੇ ਟਾਈਮ ਅਸੀਂ ਫਿਰ 2-2 3-3 ਫੁੱਟ ਮਿੱਟੀ ਹੋਰ ਲਾ ਕੇ ਉਹਨੂੰ ਵਧੀਆ ਨਾਲ ਉਹਦੇ ਨਾਲ ਵਿੱਚ ਦਰਖਤ ਲਾਏ ਹੋਏ ਹਨ। ਸਾਡੇ ਨਾਲ ਹਰਜੀਤ ਬਾਈ ਨਿੱਜਰ ਜੀ, ਇਹਨਾਂ ਦਾ ਬੜਾ ਤਕੜਾ ਸਹਿਯੋਗ ਆ। ਇਹ ਡੇਲੀ ਸੈਰ ਕਰਨ ਵੀ ਆਉਂਦੇ ਹਨ ਤੇ ਹੱਲਾਸ਼ੇਰੀ ਦਿੰਦੇ ਹਨ। ਜਿਹੜੇ ਅਸੀਂ ਦੋ ਟਾਈਮ ਪਾਣੀ ਪਾ ਰਹੇ ਹਾਂ, ਸਾਰੇ ਪਿੰਡ ਚਲੇ ਹੋਏ ਹਨ।
ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਜਗਤਾਰ ਸਿੰਘ ਹੈ ਜੀ, ਇਕਾਈ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਮਹਿਮਦਪੁਰ ਜੱਟਾਂ।
ਸਾਹਿਬ ਜੀ, ਅੱਜ ਜਿਹੜੇ ਪੌਦੇ ਲਗਾਏ ਜਾ ਰਹੇ, ਕੀ ਕਹਿਣਾ ਚਾਹੁੰਦੇ ਇਹਨਾਂ ਪੌਦਿਆਂ ਉੱਤੇ? ਜਦ ਪਾਣੀ ਘਟਦਾ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਦਰਖਤ ਤਾਂ ਅਸੀਂ ਵੀ ਸਾਡੀ ਯੂਨੀਅਨ ਵੱਲੋਂ ਵੀ ਵਾਰ-ਵਾਰ ਕਿਹਾ ਜਾਂਦਾ ਕਿਸਾਨਾਂ ਨੂੰ, ਹਰ ਇੱਕ ਸਾਡੀ ਯੂਨੀਅਨ ਵੱਲੋਂ ਵੀ ਦੇਖੋ ਹਰ ਇੱਕ ਨੂੰ ਸੁਨੇਹਾ ਦਿੱਤਾ ਜਾਂਦਾ ਕਿ ਦਰਖਤ ਵੱਧ ਤੋਂ ਵੱਧ ਸੰਖਿਆ ਵਿੱਚ ਲਾਓ ਤਾਂ ਜੋ ਆਪਣਾ ਵਾਤਾਵਰਨ ਸ਼ੁੱਧ ਰਹਿ ਸਕੇ ਤੇ ਆਪਣੀ ਜੋ ਟੈਂਪਰੇਚਰ ਦੀ ਇਹ ਅੱਜ ਕੱਲ੍ਹ ਗਰਮੀ ਦੀ ਬਹੁਤ ਵੱਡੀ ਮਾਰ ਪੈ ਰਹੀ ਆ, ਹਰ ਸਾਲ ਟੈਂਪਰੇਚਰ ਵੱਧ ਰਿਹਾ, ਇਹਨੂੰ ਕਿਸੇ ਨਾ ਕਿਸੇ ਹੱਦ ਤੱਕ ਸੀਮਿਤ ਕੀਤਾ ਜਾਵੇ ਘਟਾ ਕੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਦਰਖਤ ਹਰ ਇੱਕ ਸੁਨੇਹਾ ਦਿੰਦੇ ਹਾਂ ਕਿ ਜਿਹੜੇ ਆਪਣੇ ਜਿਵੇਂ ਘਰ ਸ਼ਹਿਰਾਂ 'ਚ ਵੀ ਬਣੇ ਹੋਏ ਆ, ਉਹਨਾਂ ਲਈ ਵੀ ਜਗ੍ਹਾ ਰੱਖੀ ਜਾਵੇ, ਕੋਈ ਦੋ ਚਾਰ ਦਰਖਤ ਉਹ ਵੀ ਲਾਉਣ, ਸਾਰਿਆਂ ਦਾ ਫਰਜ਼ ਬਣਦਾ ਆਪਣਾ।
ਸਰ, ਜੇ ਗੱਲ ਕਰੀਏ ਕਿਸਾਨਾਂ ਤੇ ਆਪਾਂ ਜੇ ਖੇਤਾਂ ਦੀ ਗੱਲ ਕਰੀਏ, ਕਿਸਾਨਾਂ ਦੀ ਗੱਲ ਕਰੀਏ, ਪਹਿਲਾਂ ਖੇਤਾਂ ਦੇ ਦਰਖਤਾਂ ਦੀ ਲਾਈਨਾਂ ਲੱਗੀਆਂ, ਕਤਾਰਾਂ ਲੱਗੀਆਂ ਮਿਲਦੀਆਂ ਸੀ।
ਹਾਂਜੀ
ਕਿਤੇ ਜਾ ਕੇ ਉਹ ਜਿਹੜੀ ਕਤਾਰਾਂ ਅੱਜ ਖਤਮ ਹੋਈਆਂ ਪਈਆਂ ਤੇ ਦੂਰ ਦੂਰ ਤੱਕ ਮਰੂਥਲ ਹੀ ਦਿਖਦਾ। ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਆਪਣੀ ਸਾਰਿਆਂ ਤੋਂ ਵੱਡੀ ਮਾਰ ਪਈ ਆ। ਆਪਣੇ ਜ਼ਿਮੀਂਦਾਰ ਕਹਿ ਦਿੰਦੇ ਆ ਵੀ ਸਾਡੇ ਛਾਵਾ ਪੈ ਰਿਹਾ ਜੀ, ਅਸੀਂ ਦਰਖਤ ਵੱਢਣੇ ਆ, ਉਹਦਾ ਨੁਕਸਾਨ ਉਹਦੇ ਨਾਲੋਂ ਹੀ ਵੱਧ ਹੋ ਰਿਹਾ ਆਪਾਂ ਨੂੰ। ਜੋ ਟੈਂਪਰੇਚਰ ਵੱਧ ਰਿਹਾ, ਇਹ ਉਸੇ ਦਾ ਕਾਰਨ ਆ। ਅਸੀਂ ਜ਼ਿਮੀਂਦਾਰਾਂ ਨੂੰ ਕਹਿੰਦੇ ਆ ਵੀ ਕਿੰਨਾ ਕੁ ਜ਼ਿਆਦਾ ਥਾਂ ਖਰਾਬ ਹੋ ਜਾਊਗਾ। ਦਰਖਤ ਦੇ ਆਪਾਂ ਨੂੰ 100 ਸੁੱਖ ਨੇ, ਉਹਦੇ ਨੁਕਸਾਨ ਨਾਲੋਂ ਸੁੱਖ ਵੱਧ ਨੇ ਉਹਦੇ ਆਪਣੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਖੂੰਜੇ ਨੇ ਵੱਟਾਂ 'ਤੇ ਵੀ ਜ਼ਿਮੀਂਦਾਰ ਭਰਾ ਦਰਖਤ ਲਾਉਣ, ਜਿਵੇਂ ਕਿ ਪਹਿਲਾਂ ਹਰੇਵਾਈ ਭਾਈ ਹੁੰਦੀ ਸੀ ਖੇਤਾਂ 'ਚ।